ਛੋੜੇ ਅੰਨ ਕਰੇ ਪਖੰਡ, ਨਾ ਸੁਹਾਗਣ ਨਾ ਉਹ ਰੰਡ। gurbani ਵਰਤ ਦਾ ਖੰਡਨ ਕਰਦੀ ਆ ਤੇ ਕਹਿੰਦੀ ਆ, ਜਿਹੜੀਆਂ ਔਰਤਾਂ ਵਰਤ ਰੱਖਦੀਆਂ ਏ ਉਹ ਪਖੰਡ ਕਰਦੀਆਂ ਏ, ਨਾ ਉਹ ਸੁਹਾਗਣਾਂ ਚ ਆਉਂਦੀਆਂ ਨਾ ਉਹ ਰੰਡੀਆਂ 'ਚ। ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ। ਜੰਮਣਾ ਮਰਨਾ ਤਾਂ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਹੁੰਦਾ ਏ। ਜੇ ਵਰਤ ਰੱਖਣ ਨਾਲ ਉਮਰ ਵੱਧਦੀ ਹੁੰਦੀ ਤਾਂ ਔਰਤਾਂ ਦੇ ਘਰ ਵਾਲੇ ਕਿਉਂ ਮਰਦੇ, ਔਰਤਾਂ ਕਿਉਂ ਰੰਡੀਆਂ ਹੁੰਦੀਆਂ? ਰਾਜਵੀਰ ਜਵੰਦਾ ਜੀ ਪੈਂਤੀ ਸਾਲ ਦੀ ਉਮਰ ਦੇ ਵਿੱਚ ਇਹ ਦੁਨੀਆ ਤੋਂ ਚਲੇ ਗਏ। ਕੀ ਉਹਨਾਂ ਦੀ ਘਰ ਵਾਲੀ ਨੇ ਕਦੇ ਉਹਨਾਂ ਲਈ ਵਰਤ ਨਹੀਂ ਰੱਖਿਆ ਹੋਣਾ ਉਮਰ ਵਧਣ ਲਈ? ਰੱਖਿਆ ਹੋਣਾ ਹੈ ਨਾ, ਫਿਰ ਉਹ ਪੈਂਤੀ ਸਾਲ ਦੀ ਉਮਰ 'ਚ ਚਲੇ ਗਏ। ਇਹ ਨਹੀਂ ਕਹਿ ਸਕਦੇ ਬੰਦੇ ਨੇ ਕਦ ਮਰਨਾ ਹੈ, ਹਨਾ, ਕਿਹਦੀ ਉਮਰ ਘੱਟ ਆ ਕਿਹਦੀ ਵੱਧ ਆ, ਇਹ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੈਗਾ। ਸੋ ਵਰਤ ਦਾ ਪਖੰਡ ਛੱਡ ਕੇ ਆਪਣੇ ਘਰ ਦਾ ਮਾਹੌਲ ਵਧੀਆ ਬਣਾਓ, ਕਲੇਸ਼ ਦਾ ਵਰਤ ਰੱਖੋ, ਮਾੜੀ ਸੋਚ ਦਾ ਵਰਤ ਰੱਖੋ, ਚਿੰਤਾ ਦਾ ਵਰਤ ਰੱਖੋ ਸਦਾ ਲਈ। gurbani ਨਾਲ ਜੁੜੋ, ਪਰਮਾਤਮਾ ਦਾ ਨਾਮ ਲਓ, ਆਨੰਦ ਮਾਣੋ ਜ਼ਿੰਦਗੀ ਦਾ, ਪਿਆਰ ਮੁਹੱਬਤ ਨਾਲ ਘਰ ਦੇ ਵਿੱਚ ਰਹੋ। ਬਸ ਇਹੀ ਅੱਜ ਦਾ ਸੁਨੇਹਾ ਹੈ।